ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧਪੁਰ ਦੇ ਵੱਲੋਂ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਰਕਾਰ ਦੇ ਅੰਕੜੇ ਕੱਢ ਕੇ ਪੋਸਟਰ ਲਗਾਏ ਗਏ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਬਾਰੇ ਦੱਸਿਆ ਗਿਆ। ਇਸ ਸਮੇਂ ਬਲਾਕ ਬਰੀਵਾਲ ਦੇ ਪ੍ਰਧਾਨ ਖੁਸ਼ਵੰਤ ਸਿੰਘ ਬਾਹਲਾ ਨੇ ਦੱਸਿਆ ਕਿ ਸਰਕਾਰਾਂ ਸੱਤਾ 'ਚੋਂ ਆਉਣ ਤੋਂ ਪਹਿਲਾਂ ਝੂਠੇ ਵਾਅਦੇ ਕਰਦੀਆਂ ਸਨ ਅਤੇ ਸੱਤਾ 'ਚੋਂ ਆਉਣ ਤੋਂ ਬਾਅਦ ਕੀਤੇ ਵਾਅਦੇ ਭੁੱਲ ਜਾਂਦੇ ਸਨ। ਇਸ ਸਮੇਂ ਉਹਨਾਂ ਕਿਹਾ ਕਿ ਪੰਜਾਬ ਸਿਰ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ ਅਤੇ ਇਸ ਦਾ ਸਾਲਾਨਾ ਵਿਆਜ ਵੀਹ ਹਜ਼ਾਰ ਕਰੋੜ ਚਲਾ ਜਾਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਦਾ ਕੁੱਲ ਖਰਚਾ ਇੱਕ ਲੱਖ ਅਠਾਹਠ ਹਜ਼ਾਰ ਪੰਦਰਾਂ ਕਰੋੜ ਹੈ, ਜਦਕਿ ਪੰਜਾਬ ਦੀ ਕੁੱਲ ਆਮਦਨ ਪਚਾਨਵੇਂ ਹਜ਼ਾਰ ਦੋ ਸੌ ਤਰੇਹਠ ਕਰੋੜ ਰੁਪਏ ਹੈ। ਉਹਨਾਂ ਕਿਹਾ ਕਿ ਆਮਦਨ ਅਤੇ ਖਰਚ ਬਹੱਤਰ ਹਜ਼ਾਰ ਸੱਤ ਸੌ ਬਵੰਜਾ ਕਰੋੜ ਰੁਪਏ ਪੈਦਾ ਹੁੰਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਦਾ ਚਾਰ ਪ੍ਰਤੀਸ਼ਤ ਸਿਹਤ ਸਹੂਲਤਾਂ ਤੇ ਖਰਚ ਹੁੰਦਾ ਹੈ, ਜਦਕਿ ਦੂਜੇ ਸੂਬਿਆਂ ਦੇ ਵਿੱਚ ਪੰਜ ਦਸ਼ਮਲਵ ਪੰਜ ਪ੍ਰਤੀਸ਼ਤ ਹੈ। ਸਿੱਖਿਆ ਤੇ ਕੁੱਲ ਗਿਆਰਾਂ ਦਸ਼ਮਲਵ ਛੇ, ਦੂਜੇ ਸੂਬਿਆਂ ਦੇ ਵਿੱਚ ਪੰਦਰਾਂ ਦਸ਼ਮਲਵ ਅੱਠ ਪ੍ਰਤੀਸ਼ਤ ਹੈ। ਦਿਹਾਤੀ ਵਿਕਾਸ ਤੇ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਅਤੇ ਦੂਜੇ ਸੂਬਿਆਂ ਦੇ ਵਿੱਚ ਛੇ ਦਸ਼ਮਲਵ। ਇਸ ਤੇ ਉਹਨਾਂ ਇਹ ਵੀ ਕਿਹਾ ਕਿ ਸੜਕਾਂ ਅਤੇ ਪੁਲ ਤੇ ਇੱਕ ਦਸ਼ਮਲਵ ਛੇ ਪ੍ਰਤੀਸ਼ਤ ਅਤੇ ਦੂਜੇ ਸੂਬਿਆਂ ਦੇ ਵਿੱਚ ਚਾਰ ਦਸ਼ਮਲਵ ਤਿੰਨ ਪ੍ਰਤੀਸ਼ਤ ਹੈ। ਖੇਤੀਬਾੜੀ ਤੇ ਦਸ ਦਸ਼ਮਲਵ ਨੌ ਪ੍ਰਤੀਸ਼ਤ ਅਤੇ ਜਿਸ ਦੇ ਵਿੱਚ ਬਿਜਲੀ ਸਬਸਿਡੀ ਛੇ ਪ੍ਰਤੀਸ਼ਤ ਅਤੇ ਦੂਸਰੇ ਸੂਬਿਆਂ ਦੇ ਵਿੱਚ ਚਾਰ ਦਸ਼ਮਲਵ ਨੌ ਪ੍ਰਤੀਸ਼ਤ ਅਤੇ ਬਾਕੀ ਸੂਬਿਆਂ ਦੇ ਵਿੱਚ ਛੇ ਦਸ਼ਮਲਵ ਤਿੰਨ ਪ੍ਰਤੀਸ਼ਤ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਬਜਟ ਤੱਕ ਪਹੁੰਚਣ ਦੇ ਲਈ ਸਰਕਾਰ ਨੇ ਲਿਆ ਹੈ ਸਤਾਹਠ ਹਜ਼ਾਰ ਤਿੰਨ ਸੌ ਛੱਤੀ ਕਰੋੜ ਦਾ ਕਰਜ਼ਾ। ਉਹਨਾਂ ਕਿਹਾ ਕਿ ਬਹੱਤਰ ਹਜ਼ਾਰ ਸੱਤ ਸੌ ਬਵੰਜਾ ਕਰੋੜ ਦਾ ਕਿਵੇਂ ਪੂਰਾ ਕਰੇਗਾ? ਆਮਦਨ ਅਤੇ ਖਰਚ ਵਿਚਲਾ ਫਰਕ ਇਹ ਸਭ ਨੂੰ ਸੋਚਣ ਦੇ ਲਈ ਮਜਬੂਰ ਕਰਦਾ ਹੈ।
ਇਸ ਦਾ ਕਾਰਨ ਇਹੀ ਹੈ ਕਿ ਸਾਡੇ ਜੋ ਵੀ ਸਾਡੀਆਂ ਪਹਿਲਾਂ ਤੋਂ ਸਾਡੀਆਂ ਸਰਕਾਰਾਂ ਦੀਆਂ ਮਾਰੂ ਨੀਤੀਆਂ ਸਨ, ਉਸ ਦਾ ਬੋਝ ਪੈਂਦਾ ਪੈਂਦਾ ਇੰਨਾ ਹੋ ਗਿਆ ਕਿ ਹੁਣ ਸਾਡੀਆਂ ਸਰਕਾਰਾਂ ਕੀ, ਸਾਡੇ ਕੋਈ ਵੀ ਇਹਨਾਂ ਖਰਚਿਆਂ ਨੂੰ ਝੱਲਣ ਦੇ ਯੋਗ ਨਹੀਂ ਰਿਹਾ। ਹੁਣ ਸਾਡੇ ਜੋ ਬੱਚੇ ਆ, ਉਹਨਾਂ ਦਾ ਭਵਿੱਖ ਸਭ ਤੋਂ ਧੁੰਦਲਾ ਹੋ ਚੁੱਕਿਆ। ਸਾਡੀ ਜੋ ਜਵਾਨੀ ਹੈ, ਉਹ ਬਾਹਰ ਚਲੀ ਗਈ। ਹੁਣ ਵੀ ਜੋ ਬੱਚੇ ਆ ਸਾਡੇ, ਉਹ ਬਾਹਰ ਨੂੰ ਤਾਂਘ ਰਹੇ ਆ, ਕਿਉਂਕਿ ਸਾਡੇ ਜੋ ਵੀ ਸਰਕਾਰਾਂ ਆਉਂਦੀਆਂ, ਉਹਨਾਂ ਨੂੰ ਸਾਡੇ ਕਿਸੇ ਰੁਜ਼ਗਾਰ ਦਾ ਜਾਂ ਸਾਡੇ ਜੋ ਵੀ ਸਾਡਾ ਰਹਿਣ ਸਹਿਣ ਆ, ਉਹਦੇ ਬਾਰੇ ਕਿਸੇ ਨੂੰ ਫਿਕਰ ਨਹੀਂ। ਸਾਡੇ ਬੱਚੇ ਬਾਹਰ ਜਾ ਰਹੇ ਆ, ਸਾਡੀ ਜਵਾਨੀ ਨੂੰ ਨਸ਼ਿਆਂ ਨੇ ਖਤਮ ਕਰਤਾ। ਤਾਂ ਕਰਕੇ ਜਿਹੜੇ ਆਹ ਸਾਡਾ ਬੈਨਰ ਅਸੀਂ ਲਾਇਆ ਹੈ, ਸਾਡੀਆਂ ਆਮ ਸਾਰੀਆਂ ਜਥੇਬੰਦੀਆਂ ਨੂੰ ਲਾਇਆ ਗਿਆ, ਕੋਈ ਕਿਸੇ ਨੇ ਇਕੱਲੇ ਨੇ ਨਹੀਂ ਲਾਇਆ। ਇਹ ਸਾਡੇ ਪੰਜਾਬ ਦਾ ਭਵਿੱਖ ਦੱਸਦਾ ਕਿ ਜੋ ਸਾਡੇ ਪਹਿਲਾਂ ਤੋਂ ਹੀ ਨੁਮਾਇੰਦੇ ਚੁਣੇ ਗਏ ਸੀ, ਉਹਨਾਂ ਨੇ ਖੁੱਲ੍ਹ ਕੇ ਖਰਚੇ ਕੀਤੇ ਅਤੇ ਹੁਣ ਸਾਡੇ ਸਿਰ ਬੋਝ ਪਾ ਕੇ ਹੁਣ ਸਾਡੇ ਜੋ ਪੰਜਾਬ ਨੂੰ ਬਹੁਤ ਹੀ ਗਿਰਵੀ ਰੱਖ ਦਿੱਤਾ ਗਿਆ।
ਇਹ ਜਿਹੜੇ ਪੋਸਟਰ ਲਾਇਆ ਜੀ, ਲੋਕਾਂ ਨੂੰ ਅਸੀਂ ਦੱਸਣ ਵਾਸਤੇ, ਜਿਹੜੇ ਸਿਆਸੀ ਪਾਰਟੀਆਂ ਔਰ ਲੀਡਰ ਜਿਹੜੇ ਪਿੰਡਾਂ ਦੇ ਵਿੱਚ ਆਉਂਦੇ ਆ। ਹੁਣ ਤੁਸੀਂ ਵੇਖੋ, ਪਾਰਟੀਆਂ ਨੇ, ਅਕਾਲੀ ਦਲ ਹੋ ਗਿਆ ਜਾਂ ਕਾਂਗਰਸ ਹੋ ਗਈ, ਆਮ ਪਾਰਟੀ ਹੋ ਗਈ, ਕੋਈ ਵੀ ਪਾਰਟੀ ਹੈ ਸਿਆਸੀ, ਇਹਨਾਂ ਨੇ ਕਹਿਤਾ ਚਾਰ ਸੌ ਯੂਨਿਟ ਅਸੀਂ ਮਾਫ ਕਰਾਂਗੇ ਤੁਹਾਨੂੰ, ਆਟਾ ਦਾਲ ਜਿਵੇਂ ਅੱਗੇ ਦੇਈ ਜਾਂਦੇ ਆ। ਇੱਕ ਜਿਹੜਾ ਪੰਜਾਬ ਦਾ ਮਿਹਨਤੀ ਕਿਸਾਨ ਸੀ ਔਰ ਮਜ਼ਦੂਰ ਸੀ, ਨਾਲ ਦੋਨਾਂ ਹੀ ਨੌ ਮਾਸ ਦਾ ਰਿਸ਼ਤਾ ਸੀ, ਆਪਦਾ ਰਲ ਮਿਲ ਕੇ ਕਮਾਈ ਕਰਕੇ ਆਪਦਾ ਵਧੀਆ ਪਰਿਵਾਰ ਚੱਲਦਾ ਸੀ, ਉਹਨਾਂ ਨੂੰ ਇਹਨਾਂ ਨੇ ਇੱਕ ਮੰਗਤੇ ਬਣਾਤਾ ਕਿ ਸਾਡੇ ਸਰਕਾਰਾਂ ਕੋਲੇ ਹੱਥ ਅੱਡਣ। ਅਸੀਂ ਇਹ ਗੱਲ ਪੁੱਛਦੇ ਹਾਂ ਕਿ ਫਰੀ ਤਾਂ ਸਾਨੂੰ ਦੇਈ ਜਾਂਦੇ ਆ, ਕਰਜ਼ਾ ਪੰਜਾਬ ਦੇ ਸਿਰ ਅੱਜ ਤਿੰਨ ਲੱਖ ਕਰੋੜ ਰੁਪਈਆ, ਜਿਹਦਾ ਕਿ ਸਾਲਾਨਾ ਵੀਹ ਵੀਹ ਹਜ਼ਾਰ ਕਰੋੜ ਰੁਪਈਆ ਵਿਆਜ ਬਣਦਾ, ਤੇ ਸਾਨੂੰ ਦੇਣਗੇ ਕਿੱਥੋਂ ਇਹ? ਤੇ ਇਹ ਕਰਜ਼ਾ ਲਊ ਕਿਵੇਂ? ਜੇ ਸਾਨੂੰ ਫਰੀ ਦੇ ਗਏ, ਕਰਜ਼ਾ ਤਾਂ ਇਹ ਚੜੂਗਾ। ਇਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਆ। ਜਦੋਂ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰੂੰਗਾ, ਪਿੰਡਾਂ ਦੇ ਵਿੱਚ ਜਦੋਂ ਆਉਂਦੇ ਆ, ਇਹ ਗੱਲ ਜ਼ਰੂਰ ਪੁੱਛੋ, ਇਹ ਪੰਜਾਬ ਦੇ ਸਿਰ ਕਰਜ਼ਾ ਕਿਵੇਂ ਚੜ੍ਹਿਆ ਤੇ ਕਿੱਧਰ ਨੂੰ ਇਹ ਪੈਸਾ ਗਿਆ। ਸਾਰਾ ਪੈਸਾ ਇਹਨਾਂ ਨੇ ਲੀਡਰਾਂ ਦੇ ਘਰਾਂ 'ਚ ਗਿਆ ਔਰ ਆਪਦੀ ਇਹਨਾਂ ਨੇ ਐਸ਼ ਪ੍ਰਸਤੀ ਲਈ ਵੱਡੀਆਂ ਵੱਡੀਆਂ ਗੱਡੀਆਂ, ਸਿਕਿਉਰਿਟੀ ਗਾਰਡ ਕਿੰਨੇ ਲਈ ਫਿਰਦੇ ਆ ਇਹ, ਉਹ ਵੀ ਅਕਸਰ ਬੋਝ ਆ ਜਿਹੜਾ ਸਾਰਾ ਪੰਜਾਬ 'ਤੇ ਪੈਂਦਾ। ਸਾਰਾ ਆਪਣੇ ਟੈਕਸ ਨਾਲ ਇਹ ਕੰਮ ਚੱਲਦਾ ਤੇ ਉਲਟਾ ਇਹ ਜਿਹੜੇ ਲਾਰੇ ਲਾਉਂਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਇੰਨਾ ਜਿਹੜਾ ਕਰਜ਼ਾ ਪੰਜਾਬ ਸਿਰ ਫਰੀ, ਹਲੇ ਵੀ ਤੁਸੀਂ ਫਰੀ ਆਖੀ ਜਾਂਦੇ ਦੇਵਾਂਗੇ ਅਸੀਂ। ਇਹ ਸਾਨੂੰ ਇੱਕ ਲੋਕਾਂ ਨੂੰ ਦੱਸਣ ਵਾਸਤੇ ਇਹ ਬੈਨਰ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਕਢਾ ਕੇ ਹੋਰ ਵੀ ਵੰਡਾਂਗੇ ਵੀ ਤੇ ਲਾ ਲਾਵਾਂਗੇ ਵੀ।
ਮੈਂ ਤਾਂ ਆਪ ਅੱਜ ਆਪਣੇ Muktsar ਜ਼ਿਲ੍ਹੇ ਦੀ ਆ ਰੋਡ ਹੈ, ਬਿਣਗਾ ਪਿੰਡ ਦੇ ਟੋਲ ਪਲਾਜ਼ੇ ਦੇ ਉੱਤੇ ਇੱਕ ਪੋਸਟਰ ਲੱਗਿਆ ਦੇਖਿਆ ਤੇ ਉਹਨੂੰ ਪੜ੍ਹਿਆ। ਉਹਦੇ ਤੇ ਬਕਾਇਦਾ ਅੰਕੜੇ ਕੱਢ ਕੇ ਜੋ ਸਰਕਾਰਾਂ ਦੇ ਬਜਟ ਹੈ, ਜੋ ਸਰਕਾਰਾਂ ਮਤਲਬ ਆਪਣੇ ਪੰਜਾਬ ਦੀਆਂ ਕਰ ਰਹੀਆਂ ਹਨ, ਉਹਦੇ ਵਿੱਚ ਸਭ ਤੋਂ ਬਜਟ ਖੇਤੀਬਾੜੀ ਦੀ ਲੈ ਲਓ, ਉਹਦੇ ਵਿੱਚ ਇਹਨਾਂ ਨੇ ਦਸ ਪਰਸੈਂਟ ਰੱਖਿਆ, ਜਿਸ ਦੇ ਵਿੱਚ ਛੇ ਪਰਸੈਂਟ ਤਾਂ ਕੱਲੀ ਬਿਜਲੀ ਦੀ ਸਬਸਿਡੀ ਚਲੀ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖ ਲਓ, ਸਿੱਖਿਆ ਦਾ ਦੇਖ ਲਓ, ਇਹ ਪੋਸਟਰ ਪੜ੍ਹ ਕੇ ਕੁੱਲ ਅੰਕੜੇ ਇਹਦੇ ਵਿੱਚ ਦਰਜ ਕੀਤੇ ਗਏ ਨੇ। ਬਸ ਅਸੀਂ ਤਾਂ ਜੋ ਪਿੰਡ ਦਾ ਪੰਜਾਬ ਦਾ ਸਮੂਹ ਹੈ, ਇਹੀ ਗੱਲ ਪੁੱਛ ਰਹੇ ਹਾਂ ਵੀ ਹਰ ਇੱਕ ਸਰਕਾਰ ਕੋਈ ਵੀ ਆਪਦੇ ਬਿਆਨ ਦਿੰਦੇ ਆ ਵੀ ਅਸੀਂ ਤੁਹਾਨੂੰ ਸਬਸਿਡੀਆਂ ਮੁਫਤ ਦੇਵਾਂਗੇ, ਬਿਜਲੀ ਮੁਫਤ ਦੇਵਾਂਗੇ। ਅਸੀਂ ਤਾਂ ਸਰਕਾਰਾਂ ਨੂੰ, ਕਿਸੇ ਵੀ ਪਾਰਟੀ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਇਹ ਪੈਸਾ ਸਬਸਿਡੀਆਂ ਦੇਣ ਵਾਸਤੇ ਕਿੱਥੋਂ ਆਊਗਾ, ਕੀ ਇਹਦੇ ਸੋਰਸ ਨੇ, ਕੀ ਬੇਰੁਜ਼ਗਾਰੀ ਦੂਰ ਕਰਨ ਦੇ ਸੋਰਸ ਨੇ? ਕਰਜ਼ਾ ਤਾਂ ਪਹਿਲਾਂ ਹੀ ਆਪਣੇ ਪੰਜਾਬ ਸਿਰ ਤਿੰਨ ਲੱਖ ਕਰੋੜ ਦਾ ਹੋਇਆ ਪਿਆ। ਕਈ ਬੰਦੇ ਹੁਣ ਇੱਥੇ ਦੇਖ ਕੇ ਮੇਰੇ ਕੋਲ ਇੱਕ ਨੇ ਸਵਾਲ ਕੀਤਾ ਵੀ ਜਿਹੜਾ ਆਪਾਂ ਵੀਹ ਹਜ਼ਾਰ ਕਰੋੜ ਰੁਪਈਆ।
Muktsar ਤੋਂ ਅਨਮੋਲ ਸਿੰਘ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.